ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਵਿੰਦਰ ਸਿੰਘ ਮਸਾਨੀਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਦੇਸ਼ ਵਿਆਪੀ ਰੇਲ ਚੱਕਾ ਜਾਮ ਦਾ ਜਿਹੜਾ ਸੱਦਾ, ਉਹਦੇ ਤਹਿਤ ਬਟਾਲਾ ਰੇਲਵੇ ਸਟੇਸ਼ਨ ਦੇ ਉੱਤੇ ਜਿੱਥੇ ਬੇਸ਼ੁਮਾਰ ਇਕੱਠ ਆ, ਹਜ਼ਾਰਾਂ ਦੀ ਗਿਣਤੀ 'ਚ ਇਕੱਠ ਆ, ਵਿਛਾਈ ਤੇ ਜੋ ਸਾਡਾ ਬੈਠਣ ਦਾ ਪ੍ਰਬੰਧ ਹੈ ਉਹ ਛੋਟਾ ਪੈਂਦਾ ਨਜ਼ਰ ਆ ਰਿਹਾ। ਅੱਜ ਦੇਸ਼ ਦੇ ਵਿੱਚ ਇੱਕ ਹੋਈ ਕਤਲੋ ਗਾਰਤ ਦੇ ਇਨਸਾਫ ਦੇ ਲਈ, ਉਹ ਕਤਲੋ ਗਾਰਤ ਜਿਹੜੀ ਤਿੰਨ ਅਕਤੂਬਰ ਸਨ ਦੋ ਹਜ਼ਾਰ ਇੱਕੀ ਨੂੰ ਬਿਲਕੁਲ ਲਖੀਮਪੁਰ ਖੀਰੀ, ਯੂਪੀ, ਉੱਤਰ ਪ੍ਰਦੇਸ਼ ਦੇ ਵਿੱਚ ਵਾਪਰੀ, ਜਿਹਦੇ ਵਿੱਚ ਸਾਡੇ ਉਹ ਕਿਸਾਨ ਭਰਾ ਜਿਹੜੀ ਆਪਣੀ ਹੱਕਾਂ ਦੀ ਆਵਾਜ਼ ਚੁੱਕਣ ਦੇ ਲਈ, ਆਪਣੀ ਹੱਕੀ ਮੰਗਾਂ ਲੈਣ ਦੇ ਲਈ ਇੱਕ ਸ਼ਾਂਤਮਈ ਪ੍ਰੋਟੈਸਟ ਕਰਕੇ, ਇੱਕ ਵਿਰੋਧ ਦਰਜ ਕਰਕੇ ਜਦੋਂ ਘਰਾਂ ਨੂੰ ਪਰਤੇ ਨੇ ਤੇ ਅਜੇ ਮਿਸ਼ਰਾ ਟਹਿਣੀ ਤੇ ਆਸ਼ੀਸ਼ ਮਿਸ਼ਰਾ ਟਹਿਣੀ ਤੇ ਉਹਦੇ ਗੁੰਡੇ ਅਨਸਰਾਂ ਦੇ ਵੱਲੋਂ ਪਿੱਛੋਂ ਉਹਨਾਂ ਦੇ ਉੱਤੇ ਗੱਡੀ ਚੜਾ ਕੇ ਬੜੀ ਬੇਰਹਿਮੀ ਦੀ ਮੌਤ ਦਿੱਤੀ। ਉਸ ਤੋਂ ਵੱਡੀ ਸਿਤਮ ਜ਼ਰੀਫੀ ਦੀ ਗੱਲ ਇਹ ਆ ਕਿ ਕੇਂਦਰ ਦੀ ਸਰਕਾਰ ਜਿਹੜੀ ਕਾਰਪੋਰੇਟ ਦੀ ਦਲਾਲਾਂ ਵਾਲੀ ਸਰਕਾਰ ਆ, ਉਹਦੇ ਵਿੱਚ ਉਹਨਾਂ ਸਰਕਾਰਾਂ ਨੇ ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਗ੍ਰਹਿ ਮੰਤਰਾਲਿਆਂ ਦੇ ਵਿੱਚ ਮੰਤਰੀਆਂ ਦੇ ਅਹੁਦਿਆਂ ਤੇ ਰੱਖਿਆ ਤੇ ਮੁੜ ਉਹਨਾਂ ਨੂੰ ਇਲੈਕਸ਼ਨਾਂ ਲੜਾਈਆਂ, ਲੋਕਾਂ ਨੇ ਫਤਵਾ ਦਿੱਤਾ, ਹਾਰ ਹੋਈ ਆ ਉੱਥੇ। ਉਸ ਤੋਂ ਅੱਗੇ ਚੱਲਦੇ ਹਾਂ, ਜੋ ਅੱਜ ਪੰਜਾਬ 'ਚ ਹਾਲਾਤ ਬਣੇ ਪਏ ਨੇ, ਦਰ ਦਰ ਕਿਸਾਨ ਰੁਲਦਾ ਪਿਆ, ਮੰਡੀਆਂ 'ਚ ਫਸਲ ਰੁਲਦੀ ਪਈ ਹੈ ਤੇ ਬਾਰਡਰਾਂ ਤੇ ਕਿਸਾਨ ਰੁਲਦਾ ਪਿਆ, ਉਹਦੇ ਵਿੱਚ ਸਰਕਾਰ ਦੀ ਕੋਈ ਸਪਸ਼ਟ ਨੀਤੀ ਸਾਹਮਣੇ ਨਹੀਂ ਆਉਂਦੀ ਪਈ। ਉਹਦੇ ਸਬੰਧ ਦੇ ਵਿੱਚ ਦੇਸ਼ ਵਿਆਪੀ ਰੇਲ ਰੋਕੋ ਕਾਲ ਆ ਜਿਹੜੀ ਦੋ ਘੰਟੇ ਦੀ ਆ, ਜਿਹੜੀ ਇੱਕ ਸੰਕੇਤਕ ਰੂਪ 'ਚ ਅੱਜ ਸੰਕੇਤ ਦਿੱਤਾ ਗਿਆ ਕੇਂਦਰ ਸਰਕਾਰ ਨੂੰ ਤੇ ਸੂਬਿਆਂ ਦੀਆਂ ਸਰਕਾਰਾਂ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਇਹ ਐਕਸ਼ਨ ਜਿਹੜੇ ਨੇ ਤਿੱਖੇ ਰੂਪ 'ਚ ਉੱਭਰਨਗੇ। ਜਿੱਤ ਦੀ ਜੰਗ ਆ, ਜਿੱਤ ਵਾਸਤੇ ਆਰੰਭੀ ਆ, ਜਿੱਤ ਪ੍ਰਾਪਤ ਕਰਾਂਗੇ। ਧੰਨਵਾਦ।
ਇਸ ਵਕਤ ਤੁਸੀਂ ਦੇਖ ਸਕਦੇ ਹੋ ਵੀ ਬਟਾਲਾ ਰੇਲਵੇ ਸਟੇਸ਼ਨ ਦੇ ਉੱਤੇ ਕਿਸਾਨਾਂ ਦਾ ਬਹੁਤ ਵੱਡਾ ਇਕੱਠ ਹੈ।
ਹਾਏ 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 ਲਾਓ, ਹਾਏ ਲਾਓ, ਸਜ਼ਾ ਦਿਓ, ਸਜ਼ਾ ਦਿਓ, ਸ਼ਹੀਦਾਂ ਸਾਡੇ ਠੋਕ ਕੇ, ਸ਼ਹੀਦਾਂ ਸਾਡੇ ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਮੈਂ ਆਪਣੀਆਂ ਭੈਣਾਂ ਦਾ ਇੱਥੇ ਆਈਆਂ, ਮੈਂ ਬਹੁਤ ਧੰਨਵਾਦ ਕਰਦੀ ਹਾਂ ਜਿਹੜੀਆਂ ਆਪਣੇ ਕਾਰ ਕੰਮ ਕੰਮ ਕਾਰ ਤੋਂ ਵਿਹਲੀਆਂ ਹੋ ਕੇ ਇੱਥੇ ਆਈਆਂ। ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਭੈਣੋ, ਜੇ ਆਪਣੇ ਹੱਕ ਲੈਣੇ ਆ, ਆਪਣੇ ਬੱਚੇ ਨਸ਼ੇ ਤੋਂ ਬਚਾਉਣੇ ਆ, ਜੇ ਆਪਣੇ ਬੱਚੇ ਬੇਰੁਜ਼ਗਾਰੀ ਤੋਂ ਬਚਾਉਣੇ ਆ, ਤੇ ਤੁਹਾਨੂੰ ਇਸੇ ਤਰ੍ਹਾਂ ਹੀ ਆਉਣੇ ਪੈਣਾ ਆ। ਉਹ ਫਤਿਹ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਆ ਭਾਈ, ਜਲ ਦੀ ਸੇਵਾ ਇੱਥੇ ਹੋਣ ਲੱਗੀ ਆ ਪੰਡਾਲ ਦੇ ਵਿੱਚ, ਤੇ ਡਿਸਪੋਜ਼ਲ ਗਲਾਸ ਜਿਹੜੇ ਤੁਹਾਨੂੰ ਬਕਾਇਦਾ ਲੈ ਕੇ ਆਪਣੇ ਕਾਨੂੰਨ ਸੰਭਾਲ ਚ ਡਿਸਪੋਜ਼ਲ ਕਿਤੇ ਵਰਤਦੇ ਨਹੀਂ ਆ। ਆਹ ਕੁੜੀਆਂ ਜਥੇਬੰਦੀਆਂ ਸਤਿਕਾਰਯੋਗ ਵੀ ਆਈਆਂ, ਕਿਸੇ ਨੂੰ ਨਹੀਂ ਲੈ ਕੇ ਆਏ ਹੁੰਦੇ। ਤੇ ਪਹਿਲਾਂ ਪਾਣੀ ਉਹਦਾ ਉਹਦਾ ਗਲਾਸਾਂ ਵੀ ਪੀਣਾ ਤੇ ਉਹ ਗਲਾਸ ਸਾਂਭ ਕੇ ਰੱਖਣੇ, ਸੁੱਟਣੇ ਨਹੀਂ, ਚਾਹ ਜਿਹੜਾ ਵੀ ਆਪਣਾ ਪਾ ਕੇ ਦੇਣੀ ਆ। ਆਓ ਆਪਣੇ ਗਲਾਸ ਸਾਂਭ ਕੇ ਰੱਖਿਓ ਤੇ ਵਲੰਟੀਅਰ ਬਟਾਲਾ ਦੇ ਉਹ ਬੇਨਤੀ ਆ ਕਿ ਉਹ ਵਲੰਟੀਅਰ ਲਾ ਕੇ ਤੇ ਚਾਹ ਦੀ ਸੇਵਾ ਤੇ ਪਾਣੀ ਦਾ ਮੁੜ ਕੇ ਚਾਹ ਸੇਵਾ।